ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹੁਣ ਹੋ ਗਈ ਹੈ ਦੇਖੋ ਰਾਤ। ਮੈਂ ਤੁਹਾਨੂੰ ਟਾਈਮ ਦੱਸ ਦਿੰਦੀ ਹਾਂ। ਟਾਈਮ ਹੈਗਾ 8 o'clock 46 minute ਤੇ ਅੱਜ ਡੇਟ ਹੈਗੀ ਆ 21 ਤੇ ਸੰਡੇ ਤੇ ਜੁਲਾਈ ਹੈਗਾ ਆਪਣਾ ਮੰਥ 2023, ਮਹੀਨਾ ਹੈਗਾ ਸੱਤਵਾਂ। ਹੁਣ ਦੇਖੋ, ਸਾਡੇ ਵੀ ਨਹੀਂ ਮੱਛਰ ਲੜ ਰਿਹਾ। ਹੁਣ ਮੈਂ ਤੁਹਾਨੂੰ ਇੱਕ ਆਸਾਨ ਤਰੀਕਾ ਦੱਸਣ ਵਾਲੀ ਹਾਂ ਮੈਸਾਂ ਨੂੰ ਮੱਛਰਾਂ ਤੋਂ ਬਚਾਉਣ ਵਾਸਤੇ। ਤੇ ਜਿਵੇਂ ਕਿ ਹੁਣ ਸਾਡੇ ਵੀ ਨਹੀਂ ਲੜਦਾ ਮੱਛਰ ਤਾਂ, ਤੇ ਮੈਸਾਂ ਆਰਾਮ ਨਾਲ ਬੈਠੀਆਂ ਰਹਿਣਗੀਆਂ, ਨਾ ਪੂੰਛ ਮਾਰਨਗੀਆਂ। ਤਾਂ ਇਹਨਾਂ ਕਰਕੇ ਅਸੀਂ ਨੇ ਇੱਕ ਤੁਹਾਨੂੰ ਤਰੀਕਾ ਦੱਸ ਵੀ। ਦੇਖੋ ਹੁਣ ਗਾਈਜ਼, ਨਾ ਮੱਛਰਦਾਨੀ ਪੱਟਣ ਦਾ ਲੋੜ, ਨਾ ਲਗਾਉਣ ਦੀ ਲੋੜ, ਨਾ ਮੈਸਾਂ ਜਿਹੜੀਆਂ ਫਾੜਦੀਆਂ ਨੇ ਉਹਨਾਂ ਦੀ ਵੀ ਨਹੀਂ ਕੋਈ ਲੋੜ। ਜਿਵੇਂ ਕਿ ਹੁਣ ਮੈਂ ਜਿਹੜਾ ਸਾਡਾ ਆਸਾਨ ਤਰੀਕਾ ਉਹ ਤੁਹਾਨੂੰ ਦੱਸਦੀ ਹਾਂ। ਜਿਵੇਂ ਕਿ ਅਸੀਂ ਨੇ ਚਾਰ ਗੁੱਡ ਨਾਈਟ ਲਾ ਰੱਖੇ ਨੇ ਤੇ ਅਸੀਂ ਨੇ ਹਲਕੀ ਧੂੰਈ ਕਰ ਰੱਖੀ ਆ ਤੇ ਮੈਸਾਂ ਵੀ ਬਹੁਤ ਆਰਾਮ ਨਾਲ ਬਹਿੰਦੀਆਂ ਨੇ ਤੇ ਉਹਨਾਂ ਨੂੰ ਵਧੀਆ, ਨਾ ਉਹ ਪੂੰਛ ਮਾਰਦੀਆਂ। ਅੱਜ ਫਿਰ ਹੋਰ ਤੇ ਮੈਂ ਤੁਹਾਨੂੰ ਦੱਸੂੰਗੀ ਵੀ ਕਿਹੜੀਆਂ ਕਿਹੜੀਆਂ ਵੀ ਸੂਈਆਂ ਨੇ ਮੈਸਾਂ ਤੇ ਹੋਰ ਵੀ। ਆਹ ਵੀਡੀਓ ਹੈਗੀ ਹੈ 2-3 ਕੁ ਮਿੰਟ ਦੀ। ਤੇ ਦੇਖੋ, ਅੱਜ ਮੇਰੀ ਭੈਣ ਡਿੱਗੀ, ਉਹਦੇ ਸੱਟ ਲੱਗੀ, ਉਹ ਮਾੜੀ ਲੱਗੀ ਹਲਕੀ ਜਿਹੀ, ਤਾਂ ਉਹ ਰੋਣ ਲੱਗ ਗਈ। ਤਾਂ ਹੁਣ ਮੈਂ ਤੁਹਾਨੂੰ ਦੱਸਣ ਵਾਲੀ ਹਾਂ ਸਾਡਾ ਆਸਾਨ ਤਰੀਕਾ ਜਿਹੜਾ ਹੈਗਾ। ਹੁਣ ਮੈਂ ਤੁਹਾਨੂੰ ਦੱਸੂੰਗੀ, ਅੱਜ ਸਾਡੀਆਂ ਚਾਰ ਗੁੱਡ ਨਾਈਟ ਲਾ ਰੱਖੇ ਨੇ, ਉਹ ਦਿਖਾ ਦਿਓ ਕੈਮਰਾਮੈਨ। ਤੇ ਹੁਣ ਮੈਂ ਤੁਹਾਨੂੰ ਦੱਸੂੰਗੀ ਵੀ ਸਾਡੀਆਂ ਕਿਹੜੀਆਂ ਕਿਹੜੀਆਂ ਮੈਸਾਂ ਨੇ ਸੂਈਆਂ ਨੇ। ਇੱਕ ਮੈਸ ਤਾਂ ਆ ਸੂਈ ਆ, ਦੇਖੋ, ਆ ਬਹੁਤ ਟਾਈਮ ਦੀ ਸੂਈ ਹੋਈ ਆ, ਆ ਅੱਜ ਤੜਕੇ ਸੂਈ ਆ। ਜਿਵੇਂ ਕਦੀ ਫਿਰ ਉਹ ਜਿਹੜੀ ਸੂਈ ਸੀ ਮੈਸ, ਉਹ ਬਿਮਾਰ ਹੋ ਗਈ ਸੀ, ਕੈਲਸ਼ੀਅਮ ਘਟ ਗਿਆ ਸੀ। ਤੇ ਸਾਡੀ ਵੀਡੀਓ ਨੂੰ ਲਾਈਕ ਕਰਿਓ ਤੇ ਸਬਸਕ੍ਰਾਈਬ ਕਰਿਓ ਤੇ ਚੈਨਲ ਕਮੈਂਟ ਕਰਿਓ ਤੇ ਸ਼ੇਅਰ ਕਰਿਓ। ਹੁਣ ਜਿਵੇਂ ਕਿ ਦੀ ਆਹ ਥੋੜੀ ਖਤਮ ਹੋਣ ਵਾਲੀ ਹੈ ਵੀਡੀਓ। ਹੁਣ ਮੈਂ ਸਾਰੇ ਇਹ ਆਹ ਵੀਡੀਓ ਨੂੰ ਦੇਖਿਓ, ਆਹ ਸਾਡੀ ਪਹਿਲੀ ਵੀਡੀਓ ਹੈ ਤੇ ਇਹਨੂੰ ਆਹ ਸਾਡੀ ਪਹਿਲੀ ਵੀਡੀਓ ਆ, ਸਾਡੀ ਪੂਰੀ ਵੀਡੀਓ ਦੇਖਿਓ ਧਿਆਨ ਨਾਲ ਤੇ ਸੌਂ ਜਿਓ। ਸਾਰਿਆਂ ਨੂੰ ਗੁੱਡ ਨਾਈਟ।